ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਭਦੌੜ। ਇਹ ਦੇਖੋ ਜੀ, ਇਹ ਹੈ ਕਮਿਊਨਿਟੀ ਸੈਂਟਰ ਇੱਥੇ ਮੇਨ ਹਸਪਤਾਲ, ਤੇ ਉਸ ਦੇ ਨਾਲ ਆ ਦੇਖੋ ਬੋਰਡ ਲੱਗਿਆ ਹੋਇਆ ਹੈ ਬਾਈ ਰਣਜੀਤ ਹੋਣਾ ਕੋਲ, ਜਿਨ੍ਹਾਂ ਨੇ ਜੜੀ ਬੂਟੀਆਂ ਦਾ ਕੰਮ ਅਤੇ ਨਾਲ ਦੇ ਨਾਲ ਮਸਾਲੇ ਪੀਸਣ ਦਾ ਕੰਮ ਸ਼ੁਰੂ ਕੀਤਾ ਹੈ। ਤੇ ਇਹ ਵੈਦ ਵੀ ਨੇ ਤੇ ਤੁਸੀਂ ਇਹਨਾਂ ਤੋਂ ਹਰ ਪ੍ਰਕਾਰ ਦੀ ਦਵਾਈ ਵੀ ਦੇਸੀ ਲੈ ਸਕਦੇ ਹੋ, ਤੇ ਜੇਕਰ ਤੁਸੀਂ ਸ਼ੁੱਧ ਮਸਾਲੇ ਲੈਣਾ ਚਾਹੋ ਤੇ ਉਹ ਤੁਸੀਂ ਇਹਨਾਂ ਦੀ ਦੁਕਾਨ ਤੇ ਇੱਥੇ ਆ ਕੇ ਸ਼ੁੱਧ ਮਸਾਲੇ ਲੈ ਸਕਦੇ ਹੋ। ਆਹ ਦੇਖੋ, ਆਹ ਹੈ ਜੀ ਕਮਿਊਨਿਟੀ ਹਾਲ, ਤੇ ਆਹ ਦੇਖੋ ਇੱਥੇ ਇਹਨਾਂ ਨੇ ਬਾਈ ਹੁਣਾਂ ਨੇ ਦੁਕਾਨ ਕੀਤੀ ਹੋਈ ਹੈ। ਇਹ ਦੇਖੋ ਇਹਨਾਂ ਕੋਲ, ਆਹ ਦੇਖੋ ਇਹ ਸਮਾਨ ਹੈ ਜੀ ਪੀਸਣ ਲਈ। ਦੇਖੋ ਮਿਰਚਾਂ ਪਈਆਂ ਹੈ, ਹਲਦੀ ਪਈ ਹੈ, ਸੈਂਦਾ ਨਮਕ ਹੈ, ਇਹ ਦੇਖੋ ਜੀ ਕਾਲਾ ਨਮਕ ਹੈ। ਇਹ ਇਹਨਾਂ ਨੇ ਲਾਈ ਹੋਈ ਹੈ ਦੇਖੋ ਮਸ਼ੀਨ ਇਹ, ਜਿਹਦੇ 'ਚ ਇਹ ਪੀਸਦੇ ਨੇ। ਇਹ ਦੇਖੋ ਪੀਸ ਕੇ ਇਹਨਾਂ ਨੇ ਇਹ ਦੇਖੋ ਪੈਕਟ ਕੀਤੇ ਹੋਏ ਨੇ ਬੰਦ। ਇਹ ਦੇਖੋ ਵੀਹ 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 ਰੁਪਏ ਦੇ, ਸੱਤਰ ਦੇ, ਪੰਜਾਹ ਦੇ, ਅੱਸੀ ਦੇ ਇਹ ਪੈਕਟ ਇਹਨਾਂ ਨੇ ਬੰਦ ਕੀਤੇ ਨੇ। ਆਹ ਨੇ ਜੀ ਬਾਈ ਜੀ ਉਹ, ਤੁਸੀਂ ਇਹਨਾਂ ਤੋਂ ਇਹ ਸਾਰੇ ਪੀਸੇ ਹੋਏ ਮਸਾਲੇ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਇਹਨਾਂ ਕੋਲ ਖੜ੍ਹ ਕੇ ਵੀ ਇਹ ਮਸਾਲੇ ਪਿਸਵਾ ਸਕਦੇ ਹੋ। ਇਹ ਇਹਨਾਂ ਨੇ ਲਗਾਈ ਹੈ ਜੀ ਮਸ਼ੀਨ। ਵੱਧ ਤੋਂ ਵੱਧ ਤੁਸੀਂ ਬਾਈ ਜੀ ਨੂੰ ਸੇਵਾ ਦਾ ਮੌਕਾ ਦਿਓ ਤੇ ਸ਼ੁੱਧ ਮਸਾਲੇ ਖਾਓ। ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਹੋਰ ਵੀ ਸ਼ੁੱਧ ਮਸਾਲੇ ਖਾਣ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ।